ਹਾਲ ਚਾਲ ਹੈ ਜੀ ਸਾਰਿਆਂ ਦਾ? ਚਲਾਈ ਆ ਜੀ ਮੋਟਰ ਜੀਰੀ ਨੂੰ ਤੇ ਆਹ ਕਿਆਰੇ 'ਚ ਪਾਣੀ ਥੋੜ੍ਹਾ ਜਿਹਾ ਘੱਟ ਆ। ਲਾਸਟ ਪਾਣੀ ਲਾ ਕੇ ਫਿਰ ਕਰਦੇ ਆ ਪਾਣੀ ਬੰਦ ਜੀਰੀ ਦਾ। ਤੇ ਹੁਣ ਗਾਹਾਂ ਵਾਲੀਆਂ ਮੋਟਰਾਂ ਤੇ ਮਾਰਦੇ ਆ ਗੇੜਾ। ਆਹ ਜੀਰੀ ਦਾ ਇੱਧਰ ਆਪਾਂ ਪਾਣੀ ਸੁਕਾਇਆ ਹੋਇਆ, ਸਾਈਡਾਂ ਤੋਂ ਹੋ ਚੱਲੀ ਚਿੱਟੀ ਜੀ, ਫਿਰ ਸਪਰੇਅ ਕਰਾ ਕੇ ਲਾਉਣਾ ਦੁਬਾਰਾ ਪਾਣੀ। ਤੇ ਆਹ ਦੇਖੋ ਛਿੱਟਾ ਵੀ ਕੱਢਣ ਲੱਗ ਗਈ। ਬਾਕੀ ਆਹ ਖੇਤ ਨੂੰ ਚੱਲਦੀ ਆ ਮੋਟਰ, ਇਹ 'ਚ ਵੀ ਆਹੀ ਪਾਣੀ ਲਾਉਣਾ ਇਹਨੂੰ ਵੀ, ਫਿਰ ਇਹਦਾ ਪਾਣੀ ਵੀ ਕਰਦੇ ਆ ਜੀਰੀ ਦਾ ਬੰਦ। ਬਾਕੀ ਉਹ ਪਰਲੇ ਪਾਸੇ ਵੀ ਬੰਦੇ ਕਰਿਆ ਪਾਣੀ। ਚਾਰ ਪੰਜ ਯੂਰੀਏ ਪੈ ਗਏ ਪਛੇਤੀ ਜੀਰੀ ਕਰਕੇ।
ਆਹ ਨੀ ਸਾਲਾ ਸੁੱਕਿਆ।
ਤੇ ਚਾਰ ਕੁ ਕਿੱਲੇ ਆਪਣੇ ਕੋਲ ਖੜੇ ਨੇ ਸਵਾ ਛਿਹੱਤਰ ਜ਼ੀਰੋ ਇੱਕ, ਇਹਦੀ ਲਾਲ ਜੀ ਜੜ ਹੁੰਦੀ ਆ, ਉਹਦੇ ਚਾਰ ਕੁ ਕਿੱਲੇ ਲਾਏ ਨੇ। ਜੀਰੀ ਵੈਸੇ ਵਧੀਆ ਹੈ, ਬਾਕੀ ਤੁਹਾਡੇ ਨਾਲ ਕਰਾਂਗੇ ਸਾਂਝਾ, ਸਾਰੀ ਗੱਲਬਾਤ ਸਾਂਝੀ ਕਰਾਂਗੇ ਵੀ ਕਿੰਨਾ ਝਾੜ ਦਿੱਤਾ ਉਹਨੇ। ਤੇ ਛੱਬੀ ਦਾ ਤਾਂ ਆਪਾਂ ਨੂੰ ਪਤਾ ਹੀ ਆ, ਬੱਤੀ ਚੌਂਤੀ ਦਾ ਆਏ ਜਾਂਦਾ ਏ ਜੇ ਅਗੇਤੀ ਲੱਗੀ ਹੋਈ ਆ। ਬੱਤੀ ਬੱਤੀ ਤਾਂ ਮਰਦੀ ਨਹੀਂ ਛੱਬੀ। ਆਹ ਖੇਤ ਦਾ ਹੀ ਪਾਣੀ ਸੁਕਾਇਆ ਹੋਇਆ ਤੇ ਅੱਜ ਮਾਜਰੀ ਵਾਲੀ ਮੋਟਰ ਤੇ ਕਰਾਉਣੇ ਆ ਸਪਰੇਅ ਉਰਲੀ ਤੇ, ਤੇ ਪਰਲੀ ਨੂੰ ਵੀ ਪੈਂਦਾ ਪਾਣੀ। ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਕਿਸੇ ਵੀਰ ਨੇ ਨਹੀਂ ਕਰਿਆ, ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਆਹ ਇੱਧਰਲੇ ਖੇਤ ਦਾ ਡੱਡੂ ਬੁਲਾਏ ਪਏ ਨੇ, ਦੇਖੋ ਉੱਪਰ ਜੀ ਪਾਣੀ ਚੱਲਣ ਨੂੰ ਤਿਆਰ ਆ। ਗੇਟ ਗੂਟ ਉਰੇ ਹੈ ਨਹੀਂ, ਚੋਰੀ ਬਹੁਤ ਜ਼ਿਆਦਾ ਹੁੰਦੀ ਆ। ਚਲਾਉਣੀ ਆ ਇਹ, ਬੰਦ ਕਰਨੀ ਆ?
ਆਹ ਮੋਟਰ ਦਾ ਪਤਾ ਕੀ ਹਿਸਾਬ ਕਿਤਾਬ ਆ?
ਹੂੰ
ਜਾਂ ਦੋ ਮੋਟਰਾਂ ਚਲਾਉਂਦੇ ਸਾਲੀ ਝੂਟੇ ਮਾਰਨ ਲੱਗ ਜਾਂਦੀ ਆ ਪਾਣੀ।
ਉਹ ਪਾਣੀ ਪੱਤਣ ਚੋਂ ਪਾਣੀ ਖਿੱਚ ਲੈਂਦੀ ਆ।
ਸੌ ਫੁੱਟ ਤੇ ਚੱਲਦੀ ਹੈ ਆ, ਬਾਕੀ ਸਾਰੀਆਂ ਇੱਕ ਸੌ ਵੀਹ ਤੇ ਚੱਲਦੀਆਂ। ਕੱਲੀ ਹਾਂ, ਆ ਕੱਲੀ ਸੌ ਤੇ ਚੱਲਦੀ ਆ।
ਸੌ ਫੁੱਟ ਤੇ ਹੈ। ਮੋਟਰਾਂ ਉਰੇ ਆਪਣੇ ਕੋਲ ਵਾਧੂ ਨੇ, ਪਾਣੀ ਵਾਧੂ ਆ। ਵੀਹ ਬਾਈ ਕਿੱਲਿਆਂ ਦੇ ਛੇ ਮੋਟਰਾਂ ਨੇ ਤੇ ਪਾਣੀ ਦੀ ਕੋਈ ਸਮੱਸਿਆ ਨਹੀਂ। ਤੇ ਗਾਹਾਂ ਫਿਰ ਆਲੂ ਲਾਉਣ ਦਾ ਚੱਲ ਪੈਣਾ, ਘੜਮੱਸ ਪੈਣ ਲੱਗ ਜਾਣਾ ਜੀਰੀ ਵਢਾਈ ਤੋਂ, ਪੂਰੇ ਜ਼ੋਰ ਤੇ ਹੋ ਜਾਣਾ ਕੰਮ। ਤੇ ਬੰਦੇ ਆ ਜਾਣ ਤੇ ਕਰਾਉਣੇ ਆ ਸਪਰੇਅ ਉੱਧਰ ਜਾ ਕੇ। ਆ ਵੀ ਕਰਤੀ ਮੋਟਰ ਆਪਾਂ ਬੰਦ ਤੇ ਉਹ ਬੰਦੇ ਲਾਏ ਨੇ ਕੱਖ ਕੱਢਣ ਵੱਟਾਂ ਦੇ ਜਿਹੜੇ ਮਾੜੇ ਮੋਟੇ ਰਹਿੰਦੇ ਸੀ। ਬਾਕੀ ਜੀਰੀ ਸਾਫ਼ ਆ, ਜੀਰੀ ਚੋਂ ਕਢਾ ਤੇ ਤੀ ਆਪਾਂ।
ਕੰਧ ਕੀ ਬਣੀ
ਭਰ ਗਿਆ ਉਹ ਕੰਧ ਜੀ ਆ ਗਿਆ, ਡੱਡੂ ਦਾ ਬੁਲਾਏ ਪਏ ਨੇ।
ਤੇ ਸਾਲਾ ਨਿਕਲੀ ਜਾਂਦਾ ਕੰਧ ਦਾ, ਦੱਸ ਕੀ ਕਰੀਏ।
ਇਹ ਥੋੜੀ ਜਿਹੀ ਜਗ੍ਹਾ ਆਪਣੇ ਕੋਲ ਖਾਲੀ ਪਈ ਆ ਧਰਕ ਜੀ। ਇਹ ਚੱਲ ਐ ਸਲਾਹ ਦੀ ਵੀ ਕੋਈ ਲਾ ਦਾਂਗੇ, ਸੁੱਕੇ ਨਹੀਂ ਰਿਹਾ। ਜਾਨੂੰ ਬੱਤ ਆਉਂਦਾ, ਜਾਨੂੰ ਗਿੱਲਾ ਹੋ ਜਾਂਦਾ ਫਿਰ। ਥੋੜੀ ਜਿਹੀ ਵੀਡੀਓ ਆਪਾਂ ਤਾਂ ਥੋੜ੍ਹੀਆਂ ਜਿਹੀ ਘੱਟ ਪਾਉਂਦੇ ਆ, ਥੋੜ੍ਹਾ ਜਿਹਾ ਗਲਾ ਖਰਾਬ ਆ। ਅੱਜ ਥੋੜ੍ਹਾ ਜਿਹਾ ਸਹੀ ਹੋਇਆ ਏ, ਤਿੰਨ ਚਾਰ ਦਿਨ ਹੋ ਗਏ ਗਲਾ ਬਹੁਤ ਜ਼ਿਆਦਾ ਖਰਾਬ ਸੀ, ਦਵਾਈ ਦਵੂਈ ਲਈ ਆ, ਹੁਣ ਸੈੱਟ ਹੋਇਆ ਥੋੜ੍ਹਾ ਜਿਹਾ। ਬਾਕੀ ਵੀਡੀਓ ਤੁਹਾਨੂੰ ਪਤਾ ਹੀ ਹੋਊਗਾ, ਆਵਾਜ਼ ਦਾ ਫਰਕ ਪਿਆ ਹੋਇਆ ਏ। ਆ ਗਈ ਬੰਦੇ ਸਪਰੇਅ ਕਰਨ, ਦਵਾਈ ਘੋਲਤੀ ਆਪਾਂ ਤੇ ਸਟੀਕਰ ਪੰਪ 'ਚ ਪਾਈ ਜਾਣਗੇ।
ਹਾਂਜੀ।
ਤੇ ਮੌਸਮ ਹੋਇਆ ਥੋੜ੍ਹਾ ਜਿਹਾ ਖਰਾਬ, ਬੱਦਲ ਹੋਇਆ ਇੱਧਰਲੇ ਪਾਸੇ ਕਾਫੀ। ਇਹਨਾਂ ਨੂੰ ਕਿਹਾ ਵੀ ਰੁੱਕ ਕੇ ਕਰਿਓ ਦਸ ਮਿੰਟ ਦੇਖ ਕੇ। ਤੇ ਮਿੰਨੀ ਜਿਹੀ ਧੁੱਪਾਂ ਵੀ ਨਿਕਲੇ ਹੁੰਦੇ ਵਿੱਚ ਨੂੰ। ਤੇ ਬਾਕੀ ਦੇਖੋ ਮੀਂਹ ਪੈਂਦਾ ਜਾਂ ਨਹੀਂ। ਮਰੇਲਕੋਟਲੇ ਕਾਫੀ ਪੈ ਰਿਹਾ ਮੀਂਹ ਅੱਜ ਤਿੰਨ ਤਰੀਕ ਨੂੰ।
ਔਰਲਾ ਵੀ ਉਹ
ਤੇ ਜੀਰੀ ਆਪਣੀ ਨਿਸਰਨ ਲੱਗ ਗਈ ਤੇ ਥੋੜ੍ਹੀ ਜਿਹੀ ਲੇਟ ਹੋ ਗਈ ਆ ਖੇਤ ਦੀ। ਬਾਕੀ ਉੱਧਰਲਾ ਖੇਤ ਦੇਖਦੇ ਆ ਕਿੰਨੀ ਕੁ ਨਿਸਰੀ ਆ। ਗੋਭ ਦੀ ਸੁੰਡੀ ਦੀ ਤਾਂ ਹਲੇ ਕੋਈ ਸ਼ਿਕਾਇਤ ਨਹੀਂ ਐਡੀ, ਤੇ ਫਿਰ ਵੀ ਕਰਾ ਦਿੰਨੇ ਆ ਸਪਰੇਅ ਇੱਕ, ਫਾਇਦਾ ਹੀ ਆ। ਤੇ ਜਦੋਂ ਇੱਕ ਵਾਰ ਪੈ ਗਈ ਫਿਰ ਕੋਈ ਦਵਾਈ ਕੰਮ ਵੀ ਨਹੀਂ ਕਰਦੀ ਛੇਤੀ। ਤੇ ਇੱਧਰਲੀ ਵੀ ਆਈ ਹੋਈ ਆ ਗਬੋਲੇ, ਤੇ ਛਿੱਟਾ ਹੀ ਬਾਹਰ ਕੱਢਿਆ ਹੋਇਆ। ਕਰਵਾ ਦਿੰਦੇ ਆ ਬਸ, ਸ਼ਾਇਦ ਇਹ ਪਵੇ ਮੀਂਹ। ਸਪਰੇਅ ਨੂੰ ਬਸ ਦੋ ਤਿੰਨ ਘੰਟੇ ਦੀ ਧੁੱਪਾਂ ਚਾਹੀਦੀ ਆ, ਉਹਨੇ ਆਪਣਾ ਅਸਰ ਕਰ ਜਾਣਾ। ਤੇ ਨਾਲ ਆਪਾਂ ਸਟੀਕਰ ਵੀ ਪਾਇਆ ਏ, ਸਟੀਕਰ ਨਾਲ ਆਏ ਆ, ਦਵਾਈ ਨਾਲ ਚਿੰਬੜੀ ਰਹਿੰਦੀ ਆ ਪੱਤੇ ਦੇ। ਤੇ ਸਪਰੇਅ ਕਰਾਏ ਤੋਂ ਬਾਅਦ ਫਿਰ ਛੱਡਾਂਗੇ ਪਾਣੀ ਇੱਧਰ ਵੀ। ਹੇਠੋਂ ਦਾ ਹੁਣ ਖੇਤ ਸੁੱਕੇ ਗਿਆ। ਤੇ ਚੱਲਦੇ ਆ ਹੁਣ ਪਿੰਡ ਨੂੰ। ਬੰਦਿਆਂ ਨੇ ਆਪੇ ਕਰੀ ਜਾਣੀ ਆ, ਉਹਨਾਂ ਨੂੰ ਸਮਝਾਤਾ।
अपना ही लेके आए हैं और
ਗੰਜੇ ਹੁਣੀ ਆਏ ਹੋਏ ਨੇ ਬਸ ਸਪਰੇਅ ਕਰਨ। ਲਾਈਟ ਵੀ ਚੱਲਦੀ ਆ ਮੋਟਰਾਂ ਦੀ। ਕਰ ਲੋ, ਸ਼ਾਇਦ ਇਹ ਪਵੇ ਮੀਂਹ ਤਾਂ।
ਹਾਂ।
ਕਰ ਦੋ, ਸ਼ਾਇਦ ਇਹ ਪਵੇ।
देख लेना है दस मिनट।
ਦੇਖ ਕੇ ਕਰ ਦੋ। ਇਹ ਤਾਂ ਤੀਹ ਪੰਪ ਲੱਗਣਗੇ ਆ ਖੇਤ 'ਚ ਸਾਰੇ ਇੱਧਰਲੇ ਪਾਸੇ।
बारह ਉੱਥੇ ਲਾ देंगे।
ਹੈਂ?
बारह वहाँ लाएंगे।
ਹਾਂ, ਬਾਰਾਂ ਉੱਧਰ ਲੱਗਣਗੇ ਨੀਵੇਂ 'ਚ। ਦਵਾਈਆਂ ਦਿਖਾ ਦਿੰਦੇ ਆਪਾਂ ਤੁਹਾਨੂੰ ਕਿਹੜੀ ਕਿਹੜੀ ਪਾਈ ਆ। ਆਹ ਤਾਂ ਹੋ ਗਈ ਸੀਟ ਫਲੈਟ ਤੋਂ, ਤੇ ਆਹ ਪਟਾਸ ਪਾਈ ਆ। ਬਾਕੀ ਆਹ ਹੋ ਗਈ, ਇਹ ਵੀ ਉਹੀ ਆ ਸੀਟ ਫਲੈਟ ਤੋਂ। ਆਹ ਸੁੰਡੀ ਤੋਂ ਕੋਰਾ ਜਿੰਦਾ ਸਲਟਾ ਇੰਡੋਫਿਲ ਦੀ ਆ। ਤੇ ਰੱਖ ਇਹਨਾਂ ਨੂੰ। ਆਹ ਤੇਲੇ ਤੋਂ ਆ ਗਈ ਸੀਟ ਫਲੈਟ ਤਾਕਤ ਦੀ। ਆਹ ਦਵਾਈਆਂ ਪਾਈਆਂ ਨੇ ਆਪਾਂ, ਦੇਖੋ। ਬਾਕੀ ਦੱਸਿਓ ਕਮੈਂਟ ਕਰਕੇ ਵੀ ਕਿਵੇਂ ਰਿਜ਼ਲਟ ਆ ਇਹਨਾਂ ਦਾ ਦਵਾਈਆਂ ਦਾ, ਜੇ ਕਿਸੇ ਵੀਰ ਨੇ ਵਰਤੀਆਂ ਹੋਣ। ਆਪਾਂ ਇਹੀ ਕਰੀ ਆ ਹੁਣ ਤੱਕ ਸਾਰੀ ਉਹ ਸਪਰੇਅ ਜਿੰਨੇ ਵੀ ਖੇਤਾਂ ਨੂੰ ਕਰੀ ਆ, ਤੇ ਵਧੀਆ ਰਿਜ਼ਲਟ ਆਇਆ, ਕੋਈ ਸੁੰਡੀ ਦੀ ਸ਼ਿਕਾਇਤ ਨਹੀਂ ਤੇ ਕੋਈ ਛਿੱਟਾ ਖਾਲੀ ਨਹੀਂ ਨਿਕਲਿਆ।
ना चलो।
ਬਾਕੀ ਇਹ 'ਚ ਦੋ ਦਵਾਈਆਂ ਇਕੱਠੀਆਂ ਕਰੀਆਂ ਹੋਈਆਂ ਨੇ ਆਹ ਬਾਲਟੀ 'ਚ, ਇਹ 'ਚ ਵੀ ਦੋ ਨੇ, ਤੇ ਸਟੀਕਰ ਲਾਇਦਾ ਏ,
हाँ, स्टिकर है।
ਸਟੀਕਰ ਆ ਪਿਆ। ਇਹ ਪਾਉਣਾ ਪੰਪ ਦਾ ਬਾਰਾਂ ਐਮ ਐਲ ਇੱਕ ਪੰਪ ਦਾ। ਮੌਸਮ ਦੇਖ ਕੇ ਕਰ ਲਿਓ।
ठीक है जी।
ਤੇ ਬਾਰਾਂ ਕੁ ਪਾਉਣਾ ਪੰਪ ਦਾ, ਠੀਕ ਆ। ਅੱਧਾ ਲੀਟਰ ਦਾ ਹੋਊ ਦੇਖ, ਹੈਗਾ ਅੱਧਾ ਲੀਟਰ ਮਿਣੀ ਉਹ ਚ, ਉਹ ਨਾਪਾ ਲੈ ਕੇ ਹੀ ਦੇਖ ਲੈਣੇ, ਪਾ ਦੀ ਉਹਦੇ ਵਿੱਚ ਫਿਰ।
हाँ।
ਜੇ ਅੱਧਾ ਲੀਟਰ ਪੂਰਾ ਕਿਤੇ ਘੱਟ ਵੱਧ ਨਾ ਜਾਵੇ ਨਾ,
नहीं
ਅੱਧਾ ਲੀਟਰ ਦਾ ਹੋਊ ਨਾਪਾ ਪੂਰਾ ਦੇਖ।
ज़्यादा है।
ਹਾਂ, ਬਾਰਾਂ ਤੋਂ ਬਾਰਾਂ ਕੁ ਪਾਈ ਜਾਇਓ ਬਸ। ਹੁਣ ਇਹ ਪਾ ਲਿਆ ਬਚਾ ਕੇ ਐਂ ਭਰ ਲਿਆ ਤਾਂ
ਇਹਦੇ ਵਿੱਚ ਕੱਢਦੇ ਔਲੂ ਚ ਇਕੱਠਾ ਥੱਲੇ ਚ ਥੱਲੇ ਪਾ ਦੇਣਾ ਆਪਾਂ ਜੜਾਂ ਚ।
क्या फायदा है, खाली पुठा काम करा।
ਪੁੱਠਾ।
पलटी मारा दिए उसको।
के में पार्टी मारेंगे इसको।
ਤੈਨੂੰ ਤੂੰ ਤਾਂ ਸਾਰਾ ਭਰ ਲਿਆ ਉੱਪਰ ਤੱਕ, ਤੈਨੂੰ ਕਹੇ ਥੋੜਾ ਭਰ, ਉਹਦਾ ਅੰਦਾਜ਼ਾ ਲਾਉਣਾ ਸੀ, ਡੁੱਲ ਜਾਣਾ ਤੇਰਾ ਐਂ ਇਹਨੂੰ ਕਾਹ ਚ ਹੋਰ ਚ ਕੱਢ ਹੁਣ।
नहीं डूबेगा, नहीं डूबेगा, बाल्टी मारा।
ਬਈਏ ਆਪਣੇ ਹੀ ਫੋਰਮੈਨੀਆਂ ਕਰਦੇ ਫਿਰੀ ਜਾਂਦੇ ਨੇ।
और बाल्टी ਫੜੀਏ।
ਲੈ।